ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓਜ਼ ਨੂੰ ਪਿਆਰ ਦੇਣ ਲਈ। ਔਰ ਅੱਜ ਇੱਕ ਨਵਾਂ ਸ਼ਬਦ ਲੈ ਕੇ ਹਾਜ਼ਰ ਹੋਏ ਹਾਂ। ਮੇਰੀ ਭੈਣ ਵੱਲੋਂ ਹੁਕਮ ਕੀਤਾ ਗਿਆ ਸੀ, ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਭਗਤ ਨਾਮਦੇਵ ਜੀ ਦਾ ਇਹ ਸ਼ਬਦ ਬੜਾ ਹੀ ਪਾਵਨ ਸ਼ਬਦ, ਬੜੇ ਪਿਆਰੇ ਅਰਥ। ਅਗਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਔਰ bell ਆਈਕਨ ਦਾ ਬਟਨ ਵੀ ਜਰੂਰ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨਸ ਆਪ ਜੀ ਨੂੰ ਆਸਾਨੀ ਨਾਲ ਮਿਲ ਸਕਣ। ਔਰ ਇਹ ਸ਼ਬਦ ਆਪਾਂ ਤੀਸਰੇ ਕਾਲੇ ਤੋਂ, ਪਹਿਲਾ, ਦੂਸਰਾ, ਤੀਸਰਾ, ਯਾਨੀ ਕਿ ਸਾਡਾ C D E F ਤੇ F sharp ਤੋਂ ਕਰਾਂਗੇ, ਕਿਉਂਕਿ ਭਾਈ ਸਾਹਿਬ ਨੇ ਇੱਥੋਂ ਹੀ ਗਾਇਨ ਕੀਤਾ ਹੈ ਸ਼ਬਦ ਔਰ ਇੱਥੇ ਇਸ ਦਾ ਅਸਲੀ ਸਰੂਪ ਕਲੀਅਰ ਹੁੰਦਾ। ਉਸ ਤੋਂ ਉਪਰੰਤ ਭੈਣਾਂ ਵਾਲਾ ਸਕੇਲ ਆਹੀ ਜਿਹੜਾ ਮੰਦਰ ਸਪਤਕ ਦਾ ਪੰਜਵਾਂ ਕਾਲਾ, ਉੱਥੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਆਓ ਇਸ ਸ਼ਬਦ ਗਾਇਨ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਬਾ ਕਮਾਲ ਰੀਤ ਜੋ ਭਾਈ ਸਾਹਿਬ ਹੋਰਾਂ ਨੇ ਗਾਈ ਹੈ, ਆਓ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਜੀ।
Sabhe ghat ram bole, Rama bole, Rama bole, Ram ਬਿਨਾ ਕੋ ਬੋਲੇ ਰੇ, ਰਾਮ ਬਿਨਾ ਕੋ ਬੋਲੇ ਰੇ। ਸਭੈ ਘਟ ਰਾਮ ਬੋਲੇ, ਰਾਮ ਬੋਲੇ, ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਰਾਮ ਬਿਨਾ ਕੋ ਬੋਲੇ ਰੇ। ਸਭੈ ਘਟ ਰਾਮ ਬੋਲੇ। ਏਕਲ ਮਾਟੀ ਕੁੰਜਰ ਚੀਟੀ, ਆਜਨ ਹੈ ਬਹੁ ਨਾਨਾ ਰੇ, ਆਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ, ਕਟ ਕਟ ਰਾਮ ਸਮਾਨਾ ਰੇ, ਕਟ ਕਟ ਰਾਮ ਸਮਾਨਾ ਰੇ, ਕਟ ਕਟ ਰਾਮ ਸਮਾਨਾ ਰੇ, ਕਟ ਕਟ ਰਾਮ ਸਮਾਨਾ ਰੇ। ਸਭ ਘਟ ਰਾਮ ਬੋਲੇ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮਾ ਬੋਲੇ। ਰਾਮ ਬਿਨਾ ਕੋ ਬੋਲੇ ਰੇ, ਰਾਮ ਬਿਨਾ ਕੋ ਬੋਲੇ ਰੇ। ਏਕਲ ਚਿੰਤਾ ਰਾਖ ਅਨੰਤਾ, ਔਰ ਤਜੋ ਸਭ ਆਸਾ ਰੇ, ਔਰ ਤਜੋ ਸਭ ਆਸਾ ਰੇ। ਤਨ ਮੈਂ ਨਾਮਾ ਭਇ ਨਹਿ ਕਾਮਾ, ਕੋ ਠਾਕੁਰ ਕੋ ਦਾਸਾ ਰੇ, ਕੋ ਠਾਕੁਰ ਕੋ ਦਾਸਾ ਰੇ। ਕੋ ਠਾਕੁਰ ਕੋ ਦਾਸਾ ਰੇ, ਕੋ ਠਾਕੁਰ ਕੋ ਦਾਸਾ ਰੇ। ਸਭੈ ਘਟ ਰਾਮ ਬੋਲੇ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮਾ ਬੋਲੇ। ਰਾਮ ਬਿਨਾ ਕੋ ਬੋਲੇ ਰੇ, ਰਾਮ ਬਿਨਾ ਕੋ ਬੋਲੇ ਰੇ।
ਆਓ ਜੀ, ਹੁਣ ਹੌਲੀ ਹੌਲੀ ਪਹਿਲਾਂ ਤੀਜੇ ਕਾਲੇ ਉੱਪਰ ਇਹ ਸ਼ਬਦ ਗਾਇਨ ਕਰਦੇ ਹਾਂ, ਉਪਰੰਤ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਾਂਗੇ।
ਸਭੈ ਘਟ ਰਾਮ ਬੋਲੇ,
ਦੁਬਾਰਾ ਜੀ।
ਸਭੈ ਘਟ ਰਾਮ ਬੋਲੇ, ਰਾਮ ਬੋਲੇ, ਰਾਮਾ ਬੋਲੇ, ਰਾਮਾ ਬੋਲੇ, ਰਾਮਾ ਬੋਲੇ, ਰਾਮਾ ਬੋਲੇ। ਰਾਮ ਬਿਨਾ ਕੋ ਬੋਲੇ ਰੇ।
ਦੁਬਾਰਾ ਸਿੱਖਦੇ ਜੀ ਅਸਥਾਈ।
ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮਾ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਰਾਮ ਬਿਨਾ।
ਦੁਬਾਰਾ ਹੁਣ ਹਰਕਤ ਬਹੁਤ ਸੋਹਣੀ।
ਕੋ ਬੋਲੇ ਰੇ।
ਆਓ ਜੀ ਅੰਤਰਾ।
ਏਕਲ ਮਾਟੀ ਕੁੰਜਰ ਚੀਟੀ, ਏਕਲ ਮਾਟੀ ਕੁੰਜਰ ਚੀਟੀ, ਭਾਜਨ ਕੈ ਬਹੁ ਨਾਨਾ ਰੇ, ਭਾਜਨ ਕੈ ਬਹੁ ਨਾਨਾ ਰੇ, ਭਾਜਨ ਆਜ ਭਾਜਨ ਭਾਜਨ ਕੈ ਬਹੁ ਨਾਨਾ ਰੇ, ਭਾਜਨ ਕੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ, ਘਟ ਘਟ ਰਾਮ ਸਮਾਨਾ ਰੇ।
ਦੁਬਾਰਾ ਬਹੁਤ ਸੋਹਣੀ ਹਰਕਤ ਲੱਗੇਗੀ।
ਅਸਥਾਵਰ ਜੰਗਮ ਕੀਟ ਪਤੰਗਮ,
ਆ ਦੇਖੋ ਕਿੰਨੀ ਸੋਹਣੀ ਹਰਕਤ।
ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ, ਘਟ ਘਟ ਰਾਮ ਸਮਾਨਾ ਰੇ, ਸਮਾਨਾ ਰੇ। ਘਟ ਘਟ ਰਾਮ ਸਮਾਨਾ ਰੇ, ਘਟ ਘਟ ਰਾਮ ਸਮਾਨਾ ਰੇ, ਸਭ ਘਟ ਰਾਮ ਬੋਲੇ।
ਫਿਰ ਅਸਥਾਈ ਉੱਦਾਂ ਹੀ ਆਪ ਆਪਣੇ ਆਪ ਆਪ ਜੀ ਕਰ ਸਕਦੇ ਹੋ। ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰੀਏ। ਇਹ ਉੱਪਰੋਂ ਤਾਂ ਸਿਖਾਇਆ ਗਿਆ ਕਿਉਂਕਿ ਆਪਾਂ ਮੇਲ ਵਾਲੇ ਜਿਹੜੇ ਹੁੰਦੇ ਨੇ ਆਪਣੇ ਜੇ ਸੁਰ ਜੋ ਵੀਰ ਲਗਾਉਂਦੇ ਨੇ, ਆਮ ਤੌਰ ਤੇ ਉੱਤੋਂ ਤੱਕ ਆਪਣੇ ਆਪ ਹੀ ਲੱਗ ਜਾਂਦੇ ਨੇ ਸੌਖੇ। ਆਓ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰੀਏ।
ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮਾ ਬੋਲੇ,
ਰਾਮਾ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਰਾਮ ਬਿਨਾ ਕੋ ਬੋਲੇ ਰੇ। ਹੁਣ ਜੀ ਅੰਤਰਾ, ਅਗਰ ਆਪ ਜੀ ਨੇ ਇੱਕ ਹੋਰ ਤੁਕ ਨੂੰ ਇਸੇ ਨੂੰ ਸਭੈ ਘਟ ਰਾਮ ਬੋਲੇ ਨੂੰ ਹੋਰ ਤਰੀਕੇ ਨਾਲ ਕਹਿਣਾ ਤਾਂ ਇਸ ਤਰ੍ਹਾਂ ਕਹਿ ਸਕਦੇ, ਸਭੈ ਘਟ
ਰਾਮ ਬੋਲੇ।
ਇਹ ਵੀ ਕੱਟ ਭਾਈ ਸਾਹਿਬ ਨੇ ਲਗਾਇਆ।
ਏਕਲ ਮਾਟੀ ਕੁੰਜਰ ਚੀਟੀ, ਏਕਲ ਮਾਟੀ ਕੁੰਜਰ ਚੀਟੀ, ਭਾਜਨ ਹੈ ਬਹੁ ਨਾਨਾ ਰੇ, ਭਾਜਨ ਹੈ ਬਹੁ ਨਾਨਾ ਰੇ। ਏਕਲ ਮਾਟੀ ਕੁੰਜਰ ਚੀਟੀ, ਕੁੰਜਰ ਚੀਟੀ, ਭਾਜਨ ਹੈ ਬਹੁ ਨਾਨਾ ਰੇ, ਭਾਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ, ਕੀਟ ਪਤੰਗਮ, ਕਟ ਕਟ ਰਾਮ ਸਮਾਨਾ ਰੇ, ਸਮਾਨਾ ਰੇ। ਕਟ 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 ਰਾਮ ਸਮਾਨਾ ਰੇ, ਕਟ ਕਟ ਰਾਮ ਸਮਾਨਾ ਰੇ, ਕਟ ਕਟ ਰਾਮ ਸਮਾਨਾ ਰੇ।
ਸਭੈ ਘਟ
ਰਾਮ ਬੋਲੇ, ਰਾਮਾ ਬੋਲੇ।
ਅੱਗੇ ਆਪਣੇ ਆਪ ਆਪ ਜੀ ਉਸੇ ਤਰ੍ਹਾਂ ਹੀ ਅਸਥਾਈ ਦੀਆਂ ਤੁਕਾਂ ਨੂੰ ਵਾਰ-ਵਾਰ ਰਿਪੀਟ ਕਰਕੇ ਔਰ ਅਗਲਾ ਅੰਤਰਾ ਵੀ ਇਸੇ ਤਰ੍ਹਾਂ ਕਰ ਸਕਦੇ ਹੋ। ਜਿਵੇਂ ਜਿਵੇਂ ਆਪ ਜੀ ਦੇ ਹੁਕਮ ਆ ਰਹੇ, ਆਪਾਂ ਉਵੇਂ ਉਵੇਂ ਵੀਡੀਓਜ਼ ਹੌਲੀ ਹੌਲੀ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਤਨਾ ਸਮਾਂ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।